Punjabi linestv ਦੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਅਮਿਤ ਕੁਮਾਰ ਤੇ ਤੁਸੀਂ ਦੇਖਣਾ ਸ਼ੁਰੂ ਕਰ ਚੁੱਕੇ ਹੋ Ajj Ki Hoea programme. ਗੱਲਬਾਤ ਕਰਦੇ ਹਾਂ ਦਿਨ ਭਰ ਦੀਆਂ ਵੱਡੀਆਂ ਖਬਰਾਂ ਦੇ ਵੱਲ। ਸਭ ਤੋਂ ਪਹਿਲੀ ਵੱਡੀ ਖਬਰ sidhu moosewala ਕਤਲ ਕਾਂਡ ਦੇ ਨਾਲ ਜੁੜੀ ਹੋਈ ਹੈ। NIA ਦੇ ਵੱਲੋਂ sidhu moosewala ਦੇ ਕਾਤਲਾਂ ਦੇ ਘਰ ਅੱਜ ਸਵੇਰੇ 5 ਵਜੇ ਰੇਡ ਕੀਤੀ ਗਈ। ਹਰਿਆਣਾ ਦੇ ਜ਼ਿਲ੍ਹਾ ਸੋਨੀਪਤ ਦੇ ਵਿੱਚ ਪਿੰਡ ਪੈਂਦਾ, ਜਿੱਥੇ ਉਹਦਾ ਅੰਕਿਤ ਸਿਰਸਾ ਰਹਿਣ ਵਾਲਾ ਹੈ ਤੇ ਪ੍ਰਿਆਵਰਤ ਫੌਜੀ ਰਹਿਣ ਵਾਲਾ। ਇਹ ਦੋਵਾਂ ਨੇ sidhu moosewala ਤੇ ਗੋਲੀਆਂ ਚਲਾਈਆਂ ਸੀ ਤੇ ਇਹਨਾਂ ਦੇ ਘਰ ਅੱਜ NIA ਦੀ ਟੀਮਾਂ ਸਵੇਰੇ 5 ਵਜੇ ਹੀ ਪਹੁੰਚ ਗਈਆਂ। 2 ਘੰਟੇ ਇਹ ਰੇਡ ਚੱਲੀ ਤੇ 7 ਵਜੇ ਜਾ ਕੇ ਇਹ ਰੇਡ ਬੰਦ ਹੋਈ। ਇਹ ਸਭ ਦੇ ਵਿੱਚ sidhu moosewala ਕਤਲਕਾਂਡ ਨੂੰ ਲੈ ਕੇ ਸ਼ੂਟਰਾਂ ਦੇ ਪਰਿਵਾਰਕ ਮੈਂਬਰਾਂ ਦੇ ਕੋਲੋਂ ਕਈ ਸਵਾਲ ਪੁੱਛੇ ਗਏ, ਘਰ ਦੀ ਜਾਂਚ ਪੜਤਾਲ ਵੀ ਕੀਤੀ ਗਈ, ਫਰੋਲਾ ਫਰਾਲੀ ਕੀਤੀ ਗਈ, ਜਿਸ ਦੇ ਵਿੱਚ ਕਈ ਤਰ੍ਹਾਂ ਦੀਆਂ ਚੀਜ਼ਾਂ ਸੀਜ਼ ਕੀਤੀਆਂ ਗਈਆਂ NIA ਦੇ ਵੱਲੋਂ। ਤੇ ਇਸ ਤੋਂ ਬਾਅਦ NIA Firozpur ਦੇ ਵਿੱਚ ਪਹੁੰਚਦੀ ਹੈ। NIA ਦੇ ਵੱਲੋਂ ਉੱਥੇ ਵੀ 2 ਥਾਵਾਂ ਤੇ ਰੇਡ ਕੀਤੀ ਜਾਂਦੀ ਹੈ, ਜਿਸ ਦੇ ਵਿੱਚ ਇੱਕ ਸਰਕਾਰੀ ਅਧਿਆਪਕ ਹੈ, ਉਸ ਦੇ ਘਰ ਪਹੁੰਚ ਕੇ ਰੇਡ ਕੀਤੀ ਗਈ। ਉਹ ਸਰਕਾਰੀ ਅਧਿਆਪਕ ਪੰਜਾਬੀ ਫਿਲਮਾਂ ਦੇ ਵਿੱਚ ਵੀ ਕਈ ਰੋਲ ਕਰ ਚੁੱਕਿਆ। ਉੱਥੋਂ ਜਾ ਕੇ ਕਈ ਤਰ੍ਹਾਂ ਦੇ ਸਵਾਲ ਜਵਾਬ ਕੀਤੇ ਗਏ ਤੇ ਇਸ ਤੋਂ ਇਲਾਵਾ ਇੱਕ ਹੋਰ ਘਰ ਦੇ ਵਿੱਚ ਫਿਰੋਜ਼ਪੁਰ ਦੇ ਵਿੱਚ ਜਾ ਕੇ ਰੇਡ ਕੀਤੀ ਗਈ। ਫਿਰੋਜ਼ਪੁਰ ਦੇ ਬਾਬਾ ਰਾਮ ਲਾਲ ਨਗਰ ਦੇ ਵਿੱਚ ਸੁਖਦੀਪ ਸਿੰਘ ਹੋਰਾਂ ਦੇ ਘਰ ਰੇਡ ਕੀਤੀ ਗਈ। ਮੀਡੀਆ ਦੇ ਨਾਲ ਸੁਖਦੀਪ ਸਿੰਘ ਦੇ ਪਤਨੀ ਨਾਲ ਵੀ ਗੱਲਬਾਤ ਹੋਈ। ਉਹਨਾਂ ਨੇ ਕਿਹਾ ਕਿ ਨਸ਼ੇ ਦੇ ਮਾਮਲੇ ਨੂੰ ਲੈ ਕੇ NIA ਦੇ ਵੱਲੋਂ ਰੇਡ ਕੀਤੀ ਗਈ ਹੈ, ਹਾਲਾਂਕਿ ਉਹਨਾਂ ਨੂੰ ਕੁਝ ਨਹੀਂ ਮਿਲਿਆ। ਕਈ ਤਰ੍ਹਾਂ ਦੇ ਸਵਾਲ ਕੀਤੇ ਗਏ, ਪਰ ਉਹਨਾਂ ਨੇ ਕਿਹਾ ਕਿ ਉਹਨਾਂ ਦੇ ਪਤੀ ਦਾ ਨਸ਼ੇ ਵਾਲੇ ਕੇਸਾਂ ਦੇ ਵਿੱਚ ਕੋਈ ਲੈਣਾ ਦੇਣਾ ਨਹੀਂ ਹੈ। ਇਸ ਤੋਂ ਬਾਅਦ NIA Bathinda ਦੇ ਵਿੱਚ ਪਹੁੰਚਦੀ ਹੈ। ਬਠਿੰਡਾ ਦੇ ਵਿੱਚ ਗੈਂਗਸਟਰ ਹੈਰੀ ਮੋੜ ਦੇ ਘਰ ਰੇਡ ਕੀਤੀ ਗਈ। ਹੈਰੀ ਮੋੜ ਤੇ ਕਈ ਤਰ੍ਹਾਂ ਦੇ ਮਾਮਲੇ ਦਰਜ ਨੇ, ਕਈ ਤਰ੍ਹਾਂ ਦੇ ਕੇਸਾਂ ਦੇ ਵਿੱਚ ਉਹ ਵਾਂਟਡ ਵੀ ਹੈ ਤੇ ਉਸ ਤੋਂ ਬਾਅਦ ਕਾਰਵਾਈ ਕਰਦੇ ਹੋਏ NIA ਦੇ ਵੱਲੋਂ ਗੈਂਗਸਟਰ ਹੈਰੀ ਮੋੜ ਦਾ ਘਰ ਜੋ ਹੈ ਉਹ ਵੀ ਸੀਲ ਕਰ ਦਿੱਤਾ ਗਿਆ। ਅੱਗੇ ਗੱਲ ਵਿਰੋਧੀ ਧਿਰ ਦੇ ਲੀਡਰ partap singh bajwa ਹੋਰਾਂ ਦੀ ਕਰ ਲੈਂਦੇ ਆ। aam aadmi party ਸਰਕਾਰ ਤੇ ਮੁੱਖ ਮੰਤਰੀ ਭਗਵੰਤ ਮਾਨ ਤੇ ਕਈ ਤਰ੍ਹਾਂ ਦੇ ਸਵਾਲ ਉਹਨਾਂ ਨੇ ਚੱਕੇ। ਉਹਨਾਂ ਨੇ ਕਿਹਾ ਕਿ ਮਸ਼ਹੂਰੀਆਂ ਤੇ ਜ਼ਿਆਦਾ ਜ਼ੋਰ ਦਿੱਤਾ ਜਾ ਰਿਹਾ ਹੈ, ਪਰ ਲੋਕਾਂ ਦੇ ਕੰਮਾਂ ਤੇ ਘੱਟ ਧਿਆਨ ਦਿੱਤਾ ਜਾ ਰਿਹਾ, ਜਿਸ ਦੇ ਵਿੱਚ ਉਹਨਾਂ ਨੇ ਕਈ ਤਰ੍ਹਾਂ ਦੇ ਮੁੱਦੇ ਚੁੱਕੇ ਨੇ, ਜਿਨ੍ਹਾਂ ਦੇ ਵਿੱਚੋਂ ਕਮਿਸ਼ਨ ਦੇ ਜਿਹੜੇ ਚੇਅਰਪਰਸਨਾਂ ਦੇ ਅਹੁਦੇ ਨੇ ਉਹ ਖਾਲੀ ਪਏ ਨੇ, ਉਹਨਾਂ ਨੂੰ ਲੈ ਕੇ ਆਪਣੀ ਆਵਾਜ਼ ਚੁੱਕੀ। ਉਹਨਾਂ ਨੇ ਕਿਹਾ ਕਿ ਢਿੱਲੀ ਪਹੁੰਚ ਹੈ ਤੇ ਮਸ਼ਹੂਰੀਆਂ ਜ਼ਿਆਦਾ ਕੀਤੀਆਂ ਜਾ ਰਹੀਆਂ ਨੇ, ਜਿਸ ਤੋਂ ਸਾਫ਼ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਪੰਜਾਬ ਲੋਕ ਸੇਵਾ ਕਮਿਸ਼ਨ ਦਾ ਅਹੁਦਾ ਖਾਲੀ ਪਿਆ। ਇਹ ਪੰਜਾਬ ਲੋਕ ਸੇਵਾ ਕਮਿਸ਼ਨ ਦਾ ਜਿਹੜਾ ਅਹੁਦਾ ਹੈ ਬੜਾ ਹੀ ਮਹੱਤਵਪੂਰਨ ਹੁੰਦਾ ਹੈ, ਜਿਸ ਦੇ ਵਿੱਚ ਸੀਨੀਅਰ ਅਧਿਕਾਰੀਆਂ ਦੀ ਨਿਯੁਕਤੀ ਹੋਣੀ ਹੁੰਦੀ ਹੈ ਤੇ ਉਹੀ ਅਹੁਦਾ ਹਾਲੇ ਤੱਕ ਖਾਲੀ ਪਿਆ। ਅਸਾਮੀਆਂ ਜਿਸ ਕਰਕੇ ਨਹੀਂ ਭਰੀਆਂ ਜਾ ਰਹੀਆਂ ਗੀਆਂ। ਸਰਕਾਰ ਨੂੰ ਚਾਹੀਦਾ ਹੈ ਕਿ ਇਸ ਦਾ ਚੇਅਰਪਰਸਨ ਨਿਯੁਕਤ ਕਰ ਦਿੱਤਾ ਜਾਵੇ। ਇਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਅਨੁਸੂਚਿਤ ਜਾਤੀ ਕਮਿਸ਼ਨ ਦੇ ਚੇਅਰਮੈਨ ਦਾ ਅਹੁਦਾ ਵੀ ਖਾਲੀ ਪਿਆ, ਜਿਸ ਕਰਕੇ 2500 ਦੇ ਕਰੀਬ ਸ਼ਿਕਾਇਤਾਂ ਹਾਲੇ ਤੱਕ ਲਟਕਦੀਆਂ ਪਈਆਂ ਨੇ।
ਇਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ RTI act ਤਹਿਤ ਸੂਚਨਾ ਕਮਿਸ਼ਨ ਦਾ ਅਹੁਦਾ ਵੀ 20 ਸਤੰਬਰ 2023 ਤੋਂ ਖਾਲੀ ਪਿਆ, ਉਸ ਨੂੰ ਲੈ ਕੇ ਵੀ ਹਾਲੇ ਤੱਕ ਕੋਈ ਅਸਾਮੀ ਨਹੀਂ ਕੱਢੀ ਗਈ। ਉਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ BC commission ਦੇ ਚੇਅਰਮੈਨ ਦਾ ਵੀ ਅਹੁਦਾ ਖਾਲੀ ਪਿਆ ਤੇ ਨਾਲ ਹੀ ਪੰਜਾਬ ਬੁਨਿਆਦੀ ਢਾਂਚਾ ਤੇ ਵਿਕਾਸ ਅਥਾਰਟੀ ਦਾ ਕੋਈ ਵੀ ਮੁਖੀ ਨਹੀਂ ਹੈ ਤੇ ਨਾਲ ਹੀ ਮਨੁੱਖੀ ਅਧਿਕਾਰਾਂ ਕਮਿਸ਼ਨ ਦੇ 2 ਮੈਂਬਰ ਵੀ ਸੇਵਾ ਮੁਕਤ ਹੋ ਚੁੱਕੇ ਨੇ, ਉਹਨਾਂ ਨੂੰ ਲੈ ਕੇ ਵੀ ਹਾਲੇ ਤੱਕ ਕੋਈ ਅਹੁਦਾ ਨਹੀਂ ਭਰਿਆ ਗਿਆ, ਜਿਸ ਦੇ ਕਾਰਨ ਆਮ ਲੋਕਾਂ ਨੂੰ ਖੱਜਲ ਖੁਆਰੀ ਹੋ ਰਹੀ ਹੈ। ਇਹ ਸਾਰੇ ਉਹ ਕਮਿਸ਼ਨ ਨੇ ਜਿੱਥੇ ਗਰੀਬ ਤਬਕੇ ਦੇ ਲੋਕ, ਪਿਛੜੀ ਜਾਤੀ ਦੇ ਲੋਕ ਜੁੜੇ ਹੁੰਦੇ ਨੇ ਤੇ ਉਹਨਾਂ ਦੇ ਕੰਮ ਆਬਵੀਅਸ ਤੌਰ ਤੇ ਲਟਕਦੇ ਰਹਿਣਗੇ ਜੇਕਰ ਇਹਨਾਂ ਅਹੁਦਿਆਂ ਤੇ ਭਰਤੀਆਂ ਨਹੀਂ ਹੋਣਗੀਆਂ। ਅੱਗੇ ਕਾਂਗਰਸ ਦੀ ਗੱਲ ਕਰ ਲੈਂਦੇ ਹਾਂ। Punjab congress ਦਾ ਕਾਟੋ ਕਲੇਸ਼ ਦਿਨੋਂ ਦਿਨ ਵੱਧਦਾ ਜਾ ਰਿਹਾ ਤੇ ਹੁਣ ਇੱਕ ਦੂਜੇ ਦੇ ਆਮੋ ਸਾਹਮਣੇ ਵੀ ਸ਼ਬਦੀ ਹਮਲੇ ਹੋਣ ਲੱਗ ਗਏ ਨੇ। ਹੁਣ ਨਵਜੋਤ ਸਿੰਘ ਸਿੱਧੂ ਵਰਸਿਸ ਰਾਜਾ ਵੜਿੰਗ, ਯਾਨੀ ਕਿ ਸਾਬਕਾ ਕਾਂਗਰਸ ਪ੍ਰਧਾਨ ਬਨਾਮ ਮੌਜੂਦਾ ਕਾਂਗਰਸ ਪ੍ਰਧਾਨ ਇਸ ਵੇਲੇ ਹੋਈ ਪਈ ਹੈ। ਰਾਜਾ ਵੜਿੰਗ ਅਕਸਰ ਇਹ ਗੱਲ ਕਹਿੰਦੇ ਹੋਏ ਨਜ਼ਰ ਆਉਂਦੇ ਸੀ ਕਿ ਡਿਸਪਲਿਨ ਦੇ ਵਿੱਚ ਰਿਹਾ ਜਾਵੇ, ਅਨੁਸ਼ਾਸਨ ਦੇ ਵਿੱਚ ਰਹਿ ਕੇ ਹੀ ਪਾਰਟੀ ਅੱਗੇ ਚੱਲੂਗੀ, ਪਰ ਉਹਨਾਂ ਨੇ ਹੁਣ ਆਪਣਾ ਨਵਾਂ ਤਰਕ ਦਿੱਤਾ। ਉਹਨਾਂ ਨੇ ਕਿਹਾ ਕਿ ਕਮਜ਼ੋਰ ਨਹੀਂ ਸਮਝਣਾ ਚਾਹੀਦਾ ਕਿਸੇ ਨੂੰ ਵੀ, ਤੇ ਕਈ ਵਾਰ ਕਮਜ਼ੋਰ ਬੰਦਾ ਐਸਾ ਟੀਕਾ ਲਗਾ ਦਿੰਦਾ ਤਾਂ ਤੁਸੀਂ ਲੱਭਿਆ ਵੀ ਨਹੀਂ ਲੱਭਣੇ। ਇਹ ਇੱਕ ਤਰ੍ਹਾਂ ਦਾ ਉਹਨਾਂ ਦੇ ਵੱਲੋਂ ਜਵਾਬੀ ਹਮਲਾ ਕੀਤਾ ਗਿਆ ਹੈ ਤੇ ਥੋੜੇ ਸਮੇਂ ਬਾਅਦ ਹੀ ਨਵਜੋਤ ਸਿੰਘ ਸਿੱਧੂ ਆਪਣੇ Twitter ਤੇ ਜਾ ਕੇ ਇੱਕ ਆਪਣੇ ਪੋਸਟ ਸਾਂਝੀ ਕਰਦੇ ਨੇ, ਜਿਸ ਦੇ ਵਿੱਚ ਕਹਿੰਦੇ ਨੇ ਕਿ ਕੋੜੀ ਕੋੜੀ ਕੇ ਲੋਕ ਵਿਕੇ ਹੋਏ ਲੋਕ। ਇਹ ਤਰਕ ਦਲੀਲ ਆਪਣੀ ਉਹ ਜਵਾਬ ਦੇ ਰੂਪ ਦੇ ਵਿੱਚ ਦਿੰਦੇ ਨੇ ਤੇ ਕਾਂਗਰਸ ਦੇ ਵਾਸਤੇ ਲਗਾਤਾਰ ਪਰੇਸ਼ਾਨੀਆਂ ਵੱਧ ਰਹੀਆਂ ਨੇ। ਕਾਂਗਰਸ ਦੇ ਸਾਹਮਣੇ ਇਸ ਵੇਲੇ ਦੋ ਵੱਡੇ ਚੈਲੰਜ ਨੇ, ਇੱਕ ਤਾਂ ਇੰਡੀਆ ਗੱਠਜੋੜ, ਸੀਟ ਸ਼ੇਅਰਿੰਗ, aam aadmi party ਦਾ ਰਲੇਵਾਂ ਪੰਜਾਬ ਦੇ ਲੀਡਰਾਂ ਨੂੰ ਕਿਵੇਂ ਸਮਝਾਉਣਾ, ਤੇ ਦੂਜੇ ਪਾਸੇ ਕਾਂਗਰਸ ਪੰਜਾਬ ਦੇ ਵੱਡੇ ਲੀਡਰਾਂ ਦਾ ਆਪਸ ਦੇ ਵਿੱਚ ਕਾਟੋ ਕਲੇਸ਼। ਇਹਨਾਂ ਨੂੰ ਸੁਲਝਾਉਣ ਦੇ ਲਈ ਕਾਂਗਰਸ ਦਾ ਪੂਰਾ ਜ਼ੋਰ ਲੱਗਿਆ ਹੋਇਆ। ਦਵਿੰਦਰ ਯਾਦਵ ਮੀਟਿੰਗਾਂ ਦਾ ਸਿਲਸਿਲਾ ਲਗਾਤਾਰ ਉਹਨਾਂ ਦੇ ਵੱਲੋਂ ਜਾਰੀ ਹੈ, ਪਰ ਕਿਤੇ ਨਾ ਕਿਤੇ ਮੀਟਿੰਗਾਂ ਦੇ ਵਿੱਚ ਵੀ ਇਹ ਗੱਲ ਨਿਕਲ ਕੇ ਸਾਹਮਣੇ ਆਈ ਹੈ ਕਿ ਕਲੇਸ਼ ਹਾਲੇ ਤੱਕ ਸੁਲਝਦਾ ਨਹੀਂ ਨਜ਼ਰ ਆ ਰਿਹਾ। ਕਈ ਲੀਡਰ ਕਹਿ ਰਹੇ ਨੇ ਕਿ ਕਾਂਗਰਸ ਦੇ ਵਿੱਚੋਂ ਪਹਿਲਾਂ ਤਾਂ ਉਹ ਲੀਡਰ ਬਾਹਰ ਕੱਢੇ ਜਾਣ ਜਿਹੜੇ ਮੁੱਖ ਮੰਤਰੀ ਬਣਨ ਨੂੰ ਬਹੁਤੇ ਕਾਹਲੇ ਨੇ, ਪਾਰਟੀ ਨੂੰ ਇਸ ਦੇ ਨਾਲ ਨੁਕਸਾਨ ਹੋ ਰਿਹਾ। ਦੂਜੇ ਪਾਸੇ ਨਵਜੋਤ ਸਿੰਘ ਸਿੱਧੂ ਦੇ ਖਿਲਾਫ ਇੱਕ ਧੜਾ ਵੱਖਰਾ ਬਣਦਾ ਹੋਇਆ ਨਜ਼ਰ ਆ ਰਿਹਾ। ਉਹਨਾਂ ਨੇ ਕਿਹਾ ਕਿ ਜਾਂ ਤਾਂ ਨਵਜੋਤ ਸਿੱਧੂ ਨੂੰ ਚੁੱਪ ਕਰਾ ਦਿੱਤਾ ਜਾਵੇ ਜਾਂ ਉਸ ਨੂੰ ਪਾਰਟੀ ਤੋਂ ਬਾਹਰ ਦਾ ਰਸਤਾ ਦਿਖਾ ਦਿੱਤਾ ਜਾਵੇ। ਤੇ ਇਸ ਤੋਂ ਬਾਅਦ ਰਾਜਾ ਵੜਿੰਗ ਹੋਰੀ ਵੀ ਕੱਲ੍ਹ ਜਦੋਂ ਮੀਟਿੰਗ ਤੋਂ ਬਾਹਰ ਨਿਕਲਦੇ ਨੇ ਤਾਂ ਨਵਜੋਤ ਸਿੰਘ ਸਿੱਧੂ ਤੇ ਉਹ ਕਹਿੰਦੇ ਨੇ ਕਿ ਅਸੀਂ ਆਪਣੇ ਵੱਲੋਂ ਰਿਪੋਰਟ ਬਣਾ ਕੇ ਨਵਜੋਤ ਸਿੰਘ ਸਿੱਧੂ ਨੂੰ ਲੈ ਕੇ ਭੇਜ ਦਿੱਤੀ ਗਈ ਹੈ, ਬਾਕੀ ਪਾਰਟੀ ਤੇ ਆ, ਪਾਰਟੀ ਹਾਈਕਮਾਨ ਕੀ ਫੈਸਲਾ ਲਏਗੀ ਉਹ ਸਾਨੂੰ ਮਨਜ਼ੂਰ ਹੋਏਗਾ। ਅੱਗੇ ਗੱਲ ਸੁਖਪਾਲ ਸਿੰਘ ਖਹਿਰਾ ਹੋਰਾਂ ਦੀ ਕਰ ਲੈਂਦੇ ਆ। ਸੁਖਪਾਲ ਸਿੰਘ ਖਹਿਰਾ ਹੋਰਾਂ ਦੀ ਅੱਜ ਪਟੀਸ਼ਨ ਤੇ ਸੁਣਵਾਈ ਹੋਣੀ ਸੀ, ਕਿਉਂਕਿ ਉਹਨਾਂ ਨੇ ਸੁਭਾਨਪੁਰ ਥਾਣੇ ਦੇ ਵਿੱਚ ਦਰਜ ਹੋਈ ਨਵੀਂ FIR ਨੂੰ ਰੱਦ ਕਰਨ ਦੇ ਲਈ ਪਟੀਸ਼ਨ ਪਾਈ ਹੋਈ ਸੀ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ, ਤੇ ਮਾੜੀ ਖਬਰ ਉਹਨਾਂ ਲਈ ਨਿਕਲ ਕੇ ਸਾਹਮਣੇ ਆਈ ਹੈ ਕਿ ਜਸਟਿਸ ਵਿਕਾਸ ਬਹਿਲ ਨੇ ਆਪਣੇ ਨਿੱਜੀ ਕਾਰਨਾਂ ਕਰਕੇ ਉਹਨਾਂ ਦੀ ਇਸ ਪਟੀਸ਼ਨ ਤੇ ਸੁਣਵਾਈ ਕਰਨ ਤੋਂ ਕਿਨਾਰਾ ਕਰ ਲਿਆ, ਆਪਣੇ ਆਪ ਨੂੰ ਪਿੱਛੇ ਕਰ ਲਿਆ। ਉਹਨਾਂ ਨੇ ਕਿਹਾ ਕਿ ਮੇਰੇ ਕਈ ਨਿੱਜੀ ਕਾਰਨ ਨੇ ਜਿਸ ਕਰਕੇ ਮੈਂ ਸੁਖਪਾਲ ਸਿੰਘ ਖਹਿਰਾ ਦੀ ਇਸ ਪਟੀਸ਼ਨ ਤੇ ਸੁਣਵਾਈ ਨਹੀਂ ਕਰ ਸਕਦਾ। ਉਹਨਾਂ ਨੇ ਕਿਹਾ ਕਿ ਇਹ ਜਿਹੜੀ ਪਟੀਸ਼ਨ ਹੈ ਇਹ ਹੋਰ ਕਿਸੇ ਬੈਂਚ ਨੂੰ ਰੈਫਰ ਕਰ ਦਿੱਤੀ ਜਾਵੇਗੀ। ਤਾਂ ਅੱਜ ਉਮੀਦ ਸੀ ਕਿ ਸੁਖਪਾਲ ਸਿੰਘ ਖਹਿਰਾ ਦੀ ਉਸ ਪਟੀਸ਼ਨ ਤੇ ਸੁਣਵਾਈ ਹੋਏਗੀ, ਕਿਸੇ ਨਾ ਕਿਸੇ ਪਾਸੇ ਕੋਈ ਰਾਹ ਢੰਗ ਨਿਕਲੇਗਾ। ਇਸ ਤੋਂ ਪਹਿਲਾਂ ਸੁਖਪਾਲ ਸਿੰਘ ਖਹਿਰਾ ਦੀ ਜ਼ਮਾਨਤ ਅਰਜ਼ੀ ਤੇ ਸੁਣਵਾਈ ਹੋਣੀ ਸੀ, ਉਹ ਵੀ ਕਿਸੇ ਕਾਰਨ ਨਹੀਂ ਹੋ ਪਾਈ ਕਿਉਂਕਿ ਪੁਲਿਸ ਉਹਨਾਂ ਨੂੰ ਪੇਸ਼ ਉੱਥੇ ਨਹੀਂ ਕਰ ਪਾਈ, ਜਿਸ ਕਰਕੇ ਇਹ ਸੁਣਵਾਈ ਮੁਲਤਵੀ ਹੋ ਗਈ ਸੀ। ਤੇ ਹੁਣ ਜਸਟਿਸ ਵਿਕਾਸ ਬਹਿਲ ਹੋਰਾਂ ਨੇ ਆਪਣੇ ਨਿੱਜੀ ਕਾਰਨ ਦੇ ਕੇ ਆਪਣੇ ਆਪ ਨੂੰ ਇਸ ਪਟੀਸ਼ਨ ਦੀ ਸੁਣਵਾਈ ਤੋਂ ਪਿੱਛੇ ਕਰ ਲਿਆ। ਹੁਣ ਇਹ ਸੁਣਵਾਈ ਅੱਗੇ ਹੋਰ ਕਿਸੇ ਬੈਂਚ ਨੂੰ ਜਾਏਗੀ ਤੇ ਨਾਲ ਹੀ 4 ਜਨਵਰੀ ਨੂੰ ਇਹ ਸੁਭਾਨਪੁਰ ਥਾਣੇ ਦੇ ਵਿੱਚ FIR ਦਰਜ ਹੋਈ ਸੀ, ਜਿਸ ਦਿਨ ਸੁਖਪਾਲ ਸਿੰਘ ਖਹਿਰਾ ਨੂੰ ਬੇਲ ਮਿਲੀ ਸੀ ਉਸੇ ਦਿਨ ਹੀ ਇਹ ਨਵੀਂ FIR ਦਰਜ ਹੁੰਦੀ ਹੈ। ਲਗਾਤਾਰ ਸੁਖਪਾਲ ਸਿੰਘ ਖਹਿਰਾ ਤੇ ਉਹਨਾਂ ਦੇ ਪਰਿਵਾਰਕ ਮੈਂਬਰ ਇਹ ਗੱਲ ਕਹਿੰਦੇ ਆਏ ਨੇ ਕਿ ਸਰਕਾਰ ਖਿਲਾਫ ਬੋਲਣ ਦਾ ਨਤੀਜਾ ਉਹ ਭੁਗਤ ਰਹੇ ਨੇ, ਇਹ ਵੈਂਡੇਟਾ ਪੋਲਿਟਿਕਸ ਉਹਨਾਂ ਦੇ ਖਿਲਾਫ ਹੋ ਰਹੀ ਹੈ। ਹੁਣ ਅੱਗੇ ਗੱਲ ਗੁਰਪ੍ਰੀਤ ਸਿੰਘ ਗੋਗੀ ਹੋਰਾਂ ਦੀ ਕਰ ਲੈਂਦੇ ਆ। ਇਹ ਵਿਧਾਇਕ ਨੇ ਲੁਧਿਆਣਾ ਤੋਂ aam aadmi party ਦੇ ਤੇ ਇਹ ਆਪਣੇ ਹੀ ਮੁੱਖ ਮੰਤਰੀ ਦੇ ਹੁਕਮ ਨਹੀਂ ਮੰਨ ਰਹੇ ਹੁਣ, ਕਿਉਂਕਿ ਲੁਧਿਆਣਾ ਜ਼ਿਲ੍ਹੇ ਦੇ ਵਿੱਚ ਮਾਡਲ ਟਾਊਨ ਦੇ ਵਿੱਚ ਕ੍ਰਿਸ਼ਨਾ ਮੰਦਿਰ ਦੇ ਕੋਲ 2 ਦਰਜਨ ਦੇ ਕਰੀਬ ਦੁਕਾਨਾਂ ਨੇ, ਜਿੱਥੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਖੁਦ ਲਿਖ ਕੇ ਨਗਰ ਨਿਗਮ ਦੇ ਅਧਿਕਾਰੀਆਂ ਨੂੰ ਕਿਹਾ ਸੀ ਕਿ ਇਹ ਗੈਰ ਕਾਨੂੰਨੀ ਤੌਰ ਤੇ ਬਣੀਆਂ ਹੋਈਆਂ ਨੇ ਦੁਕਾਨਾਂ, ਇਹਨਾਂ ਨੂੰ ਸੀਲ ਕਰ ਦਿਓ, ਇਹਨਾਂ ਨੂੰ ਬੰਦ ਕਰ ਦਿਓ। ਤੇ ਜਦੋਂ ਨਗਰ ਨਿਗਮ ਦੇ ਅਧਿਕਾਰੀ ਇਹ ਕਾਰਵਾਈ ਕਰਦੇ ਨੇ, ਦੁਕਾਨਾਂ ਸੀਲ ਕਰ ਦਿੰਦੇ ਨੇ, ਤੇ ਮੌਕੇ ਤੇ ਅੱਜ ਫਿਰ ਗੁਰਪ੍ਰੀਤ ਸਿੰਘ ਗੋਗੀ ਪਹੁੰਚ ਜਾਂਦੇ ਨੇ ਤੇ ਉਹਨਾਂ ਦੇ ਵੱਲੋਂ ਇਸ ਦੀ ਵਿਰੋਧਤਾ ਕੀਤੀ ਜਾਂਦੀ ਹੈ। ਉਹਨਾਂ ਨੇ ਨਗਰ ਨਿਗਮ ਦੇ ਅਧਿਕਾਰੀਆਂ ਨੂੰ ਮੌਕੇ ਤੇ ਫੋਨ ਲਾਇਆ, ਕੋਈ ਅਧਿਕਾਰੀ ਨਹੀਂ ਪਹੁੰਚਿਆ ਤੇ ਉਸ ਤੋਂ ਬਾਅਦ ਕੈਂਚੀ ਲੈ ਕੇ ਖੁਦ ਹੀ ਸੀਲ ਕੀਤੀਆਂ ਹੋਈਆਂ ਦੁਕਾਨਾਂ ਖੋਲ੍ਹਣ ਲੱਗ ਗਏ, ਯਾਨੀ ਕਿ ਜਿਹੜੀ ਸੀਲ ਕੀਤੀ ਹੋਈ ਸੀ ਉਹ ਸੀਲ ਪੱਟਣ ਲੱਗ ਗਏ। ਤੇ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਇਹ ਨਗਰ ਨਿਗਮ ਦੇ ਅਧਿਕਾਰੀਆਂ ਦਾ ਸ਼ਰੇਆਮ ਧੱਕਾ, ਐਸਾ ਉਹ ਆਪਣੇ ਇਲਾਕੇ ਦੇ ਲੋਕਾਂ ਦੇ ਨਾਲ ਨਹੀਂ ਹੋਣ ਦੇਣਗੇ। ਇਹ ਜਿਹੜੀ ਵੀ ਕਾਰਵਾਈ ਹੋਈ ਹੈ ਇਹ ਗੈਰ ਕਾਨੂੰਨੀ ਢੰਗ ਦੇ ਨਾਲ ਹੋਈ ਹੈ ਜੋ ਨਗਰ ਨਿਗਮ ਦੇ ਅਧਿਕਾਰੀਆਂ ਨੇ ਕੀਤੀ ਹੈ। ਦੂਜੇ ਪਾਸੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਲਿਖਤੀ ਰੂਪ ਦੇ ਵਿੱਚ ਕਿਹਾ ਸੀ ਕਿ ਇਹ ਗੈਰ ਕਾਨੂੰਨੀ ਦੁਕਾਨਾਂ ਖੁੱਲੀਆਂ ਹੋਈਆਂ ਨੇ, ਇਹਨਾਂ ਨੂੰ ਬੰਦ ਕਰ ਦਿੱਤਾ ਜਾਵੇ। ਤਾਂ ਹੁਣ ਆਉਂਦੇ ਸਮੇਂ ਦੇ ਵਿੱਚ ਵਿਧਾਇਕ ਦਾ ਆਪਣੇ ਮੁੱਖ ਮੰਤਰੀ ਦੇ ਹੁਕਮਾਂ ਦੇ ਖਿਲਾਫ ਟਾਕਰਾ ਦੇਖਣ ਨੂੰ ਮਿਲੇਗਾ। ਫਿਲਹਾਲ Ajj Ki Hoea ਦੇ ਵਿੱਚ ਇੰਨਾ ਹੀ। ਬਾਕੀ ਹੋਰ ਤਾਜ਼ੀਆਂ ਤੇ ਵੱਡੀਆਂ ਖਬਰਾਂ ਲਈ ਦੇਖਦੇ ਰਹੋ PunjabiLinesTV। ਇਸ ਬੁਲੇਟਿਨ ਨੂੰ ਅੱਗੇ ਜਰੂਰ ਸ਼ੇਅਰ ਕਰੋ ਤਾਂ ਜੋ ਲੋਕਾਂ ਤੱਕ ਪਹੁੰਚ ਸਕੇ, ਹਲਕੇ ਫੁਲਕੇ ਅੰਦਾਜ਼ ਦੇ ਵਿੱਚ ਖਬਰਾਂ ਸੁਣ ਸਕਣ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਸਾਨੂੰ ਤੁਹਾਡੀ ਲੋੜ ਹੈ।